ਤੁਸੀਂ ਦੋਵਾਂ ਪਾਸਿਆਂ ਵੱਲ ਆਪਣੇ ਕੰਨ ਖੁੱਲ੍ਹੇ ਰੱਖੋਗੇ ਤਾਂ ਹੀ ਸਭ ਕੁਝ ਸਪੱਸ਼ਟ ਹੋਵੇਗਾ। ਇੱਕ ਧਰਮ ਇੰਨਾ ਹੀ ਸੱਚਾ-ਸੁੱਚਾ ਹੁੰਦਾ ਹੈ ਜਿੰਨਾ ਕਿ ਦੂਜਾ। ਸਾਰੇ ਸੰਸਾਰ ਵਿੱਚ ਸਿੱਖਿਆ ਦਾ ਪਹਿਲਾ ਨਿਯਮ ਇਹ ਹੈ ਕਿ ਕਦੇ ਵੀ ਕਿਸੇ ਨੂੰ ਅਪਮਾਨਜਨਕ, ਘ੍ਰਿਣਿਤ ਸ਼ਬਦ ਨਾ ਕਹੋ। ਸਵੈ-ਵਿਸ਼ਵਾਸ ਸੂਰਮਤਾਈ ਦੀ ਅਸਲੀ ਪ੍ਰਕਿਰਤੀ ਹੈ। ਵਿਚਾਰ ਹਥਿਆਰ ਹੁੰਦੇ ਹਨ। ਸਮਾਂ ਸੋਨਾ ਹੈ, ਪਰ ਜ਼ਿੰਦਗੀ ਸਮੇਂ ਤੋਂ ਵੀ ਬਿਹਤਰ ਹੈ। ਪ੍ਰਕਿਰਤੀ ਦਾ ਪਹਿਲਾ ਅਤੇ ਬੁਨਿਆਦੀ ਨਿਯਮ ਸ਼ਾਂਤੀ ਦੀ ਤਲਾਸ਼ ਕਰਨਾ ਅਤੇ ਇਸ ਉੱਤੇ ਅਮਲ ਕਰਨਾ ਹੈ। ਅਕਾਊ ਬਣਨ ਤੋਂ ਚੰਗਾ ਸੰਕੋਚ ਵਿੱਚ ਰਹਿਣਾ ਬਿਹਤਰ ਹੋਵੇਗਾ। ਮਿਹਨਤੀ ਕਿਸਾਨ ਦਰੱਖਤ ਬੀਜਦਾ ਹੈ ਜਿਸ ਦੇ ਫਲ ਖਾਣੇ ਉਸ ਨੂੰ ਕਦੇ ਨਸੀਬ ਨਹੀਂ ਹੁੰਦੇ। ਰਾਜਨੀਤੀ ਸ਼ਾਸਤਰ ਵਿੱਚ ਉੱਚਾ ਉੱਠਣ ਦੇ ਸਾਧਨ ਤੋਂ ਵੱਧ ਹੋਰ ਕੁਝ ਵੀ ਨਹੀਂ। ਨੇਕ ਨੀਅਤੀ ਨਾਲ ਕੀਤੀ ਭੁੱਲ ਰਹਿਮਯੋਗ ਹੈ, ਕਦੇ ਵੀ ਇਸ ਦੀ ਖਿੱਲੀ ਨਾ ਉਡਾਓ।